ਰਾਮਗੜ੍ਹ ਪਿੰਡ ਦੇ ਵਿੱਚ ਭਾਈ ਧਰਮਾ ਤੇ ਪਰਮਾ ਨਾਂ ਦੇ ਦੋ ਦੋਸਤ ਰਹਿੰਦੇ ਸੀ ਤੇ ਉਹ ਛੋਟੇ ਹੁੰਦੇ ਇਕੱਠੇ ਸਕੂਲ ਜਾਣਾ, ਖੇਡਣਾ, ਤਾਂ ਕਰਕੇ ਉਹਨਾਂ ਦੀ ਦੋਸਤੀ ਪੈ ਗਈ ਸੀ। ਪਰ ਜਵਾਨੀ ਦੀ ਉਮਰ 'ਚ ਉਹਨਾਂ ਦੇ ਸੁਭਾਅ ਦਾ ਖਾਸਾ ਅੰਤਰ ਸੀਗਾ। ਮਤਲਬ ਕਿ ਜਿਹੜਾ ਤਾਂ ਧਰਮਾ ਸੀ, ਉਹ ਤਾਂ ਬੜਾ ਭੋਲਾ ਭਾਲਾ ਬੰਦਾ ਤੇ ਸਿੱਧਾ ਸਾਦਾ, ਚੰਗੇ ਕੰਮ ਕਰਨ ਵਾਲਾ, ਆਪਦਾ ਚੰਗੀ ਕਮਾਈ ਕਰਕੇ ਮਿਹਨਤ ਕਰਕੇ ਖਾਣ ਵਾਲਾ ਮੁੰਡਾ ਸੀ। ਤੇ ਜਿਹੜਾ ਪਰਮਾ ਸੀ, ਉਹ ਜਮਾਂ ਵਿਗੜਿਆ ਹੋਇਆ ਨਿਕਲਿਆ। ਸਾਰਾ ਦਿਨ ਐਸ਼ ਪ੍ਰਸਤੀ, ਕਿਸੇ ਕੰਮ ਨੂੰ ਜਮਾਂ ਹੱਥ ਨਾ ਲਾਉਣਾ ਤੇ ਖਰਚਾ ਵੀ ਖੁੱਲ੍ਹਾ ਕਰਨਾ, ਆਪਦੇ ਪਿਓ ਨੂੰ ਤੰਗ ਕਰਨਾ, ਕਹਿ ਲਈਏ ਵੀ ਜਿਹੇ ਜਿਹੇ ਵਿਗੜੀ ਔਲਾਦ ਨਿਕਲਦੀ ਹੈ ਉਹਨਾਂ ਚੋਂ ਸੀਗਾ। ਤੇ ਇੱਧਰ ਜਿਹੜਾ ਧਰਮਾ ਸੀ, ਉਹਦਾ ਪਿਓ ਗੁਜ਼ਰ ਗਿਆ ਸੀ ਤੇ ਮਾਂ ਵੀ ਉਹਦੀ ਬਿਮਾਰ ਹੀ ਰਹਿੰਦੀ ਸੀ, ਪਰ ਉਹਦਾ ਉਹ ਬਹੁਤ ਖਿਆਲ ਰੱਖਦਾ ਸੀ ਤੇ ਸਾਰਾ ਦਿਨ ਆਪਦਾ ਕੰਮ ਧੰਦਾ ਕਰਕੇ ਆਥਣੇ ਵੀ ਰੋਟੀ ਉਹਨੇ ਆਪ ਬਣਾ ਕੇ ਆਪਦੀ ਮਾਂ ਨੂੰ ਖਵਾਉਣੀ ਤੇ ਸਵੇਰੇ ਵੀ ਆਪ ਰੋਟੀ ਬਣਾ ਕੇ ਖਵਾਉਣੀ। ਚਾਹੇ ਉਹ ਆਪਦੀ ਚਾਰ ਵਿੱਘੇ ਜਿਹੜੀ ਜ਼ਮੀਨ ਸੀ, ਇਕੱਲਾ ਹੀ ਖੇਤੀ ਕਰਕੇ ਉਹ ਵੀ ਬੀਜਦਾ ਵੱਢਦਾ ਤੇ ਨਾਲ ਦੀ ਨਾਲ ਅੱਕਦਾ ਨਹੀਂ ਸੀ, ਘਰ ਦੇ ਕੰਮ ਧੰਦੇ ਵੀ ਸਾਰੇ ਕਰਦਾ। ਤੇ ਇੱਕ ਦਿਨ ਭਾਈ ਜਦੋਂ ਉਹ ਥੱਕਿਆ ਹਾਰਿਆ ਖੇਤਾਂ 'ਚੋਂ ਆਇਆ ਤਾਂ ਉਹਦੀ ਮਾਂ ਕਹਿੰਦੀ ਵੀ ਤੂੰ ਪਹਿਲਾਂ ਤਾਂ ਸਾਰਾ ਦਿਨ ਕੰਮ ਧੰਦਾ ਖੇਤਾਂ 'ਚ ਕਰਕੇ ਆਉਣਾ ਤੇ ਆ ਕੇ ਆਹ ਰੋਟੀ ਪਾਣੀ ਦਾ ਫੂਕਣ ਬਾਲਣ ਕਰਦਾ ਹੈ, ਵੀ ਕਦੇ ਨਾ ਕਦੇ ਪੁੱਤ ਆਰਾਮ ਕਰ ਲਿਆ ਕਰ। ਤਾਂ ਇਹ ਗੱਲ ਸੁਣ ਕੇ ਉਹ ਧਰਮਾ ਕਹਿੰਦਾ ਵੀ ਮਾਂ, ਤੂੰ ਕਈਆਂ ਜਿਹੀਆਂ ਗੱਲਾਂ ਕਰਦੀ ਐ, ਮੇਰੀ ਤਾਂ ਹੁਣ ਜਵਾਨੀ ਦੀ ਉਮਰ ਐ, ਜੇ ਆਹ ਉਮਰ 'ਚ ਕੰਮ ਨਹੀਂ ਕਰੂੰਗਾ ਫਿਰ ਕਦੋਂ ਕਰੂੰਗਾ? ਤਾਂ ਉਹਦੀ ਮਾਂ ਕਹਿਣ ਲੱਗੀ ਵੀ ਦੇਖ, ਤੂੰ ਸਾਰਾ ਦਿਨ ਖੇਤਾਂ 'ਚ ਥੱਕਿਆ ਟੁੱਟਿਆ ਆਉਣਾ, ਪਰ ਜਦੋਂ ਆ ਕੇ ਤੂੰ ਰੋਟੀ ਲਾਹੁਣਾ ਤਾਂ ਮੇਰਾ ਮਨ ਬਹੁਤ ਖਰਾਬ ਹੁੰਦਾ ਹੈ। ਐਂ ਲੱਗਦਾ ਵੀ ਜੇ ਮੈਂ ਨਾ ਬਿਮਾਰ ਹੋਵਾਂ, ਵੀ ਤੇਰੇ ਆਉਂਦੇ ਨੂੰ ਰੋਟੀ ਤਿਆਰ ਕਰਕੇ ਰੱਖਾਂ ਤੇ ਤੂੰ ਖਾਵੇਂ, ਵੀ ਮੇਰੀ ਆਤਮਾ ਨੂੰ ਬਹੁਤ ਸ਼ਾਂਤੀ ਮਿਲੇ। ਤਾਂ ਇਹ ਗੱਲ ਸੁਣ ਕੇ ਉਹ ਧਰਮਾ ਆਪਦੀ ਮਾਂ ਨੂੰ ਕਹਿੰਦਾ ਵੀ ਮਾਂ ਦੇਖ, ਤੈਨੂੰ ਰੋਟੀ ਖਵਾਉਣ ਦੇ ਵਿੱਚ ਜਿਹੜੀ ਮੈਨੂੰ ਤੇ ਮੇਰੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ, ਵੀ ਹੋਰ ਉਹ ਮੈਨੂੰ ਕਿਸੇ ਕੰਮ ਚੋਂ ਨਹੀਂ ਮਿਲਦੀ, ਵੀ ਤੂੰ ਬਸ ਇਹ ਗੱਲਾਂ ਨਾ ਕਰਿਆ ਕਰ, ਤੇਰੀ ਸੇਵਾ ਕਰਨੀ ਰੱਬ ਦੀ ਸੇਵਾ ਕਰਨ ਦੇ ਬਰਾਬਰ ਹੈ, ਵੀ ਸਮਾਂ ਮੇਰੇ ਤਾਂ ਕਰਮ ਚੰਗੇ ਨੇ ਵੀ ਮੈਂ ਤੇਰੀ ਸੇਵਾ ਕਰਦਾ। ਤੇ ਉਹ ਐਂ ਉਹਦੀ ਮਾਂ ਗੱਲਾਂ ਕਰੀ ਜਾਂਦੀ ਹੈ ਵੀ ਜੇ ਮੇਰੀ ਨੂੰਹ ਆ ਜੇ, ਵੀ ਮੇਰੇ ਜਿਉਂਦੇ ਜੀ ਮੈਂ ਵੀ ਤੈਨੂੰ ਸੁੱਖ ਭੋਗਦਾ ਦੇਖ ਲਾਂ। ਤੇ ਹਾਲੇ ਉਹ ਐਂ ਗੱਲਾਂ ਕਰੀ ਜਾਂਦੇ ਸੀ ਤਾਂ ਗੁਆਂਢ ਦੇ ਵਿੱਚੋਂ ਸੁਖੀਆ ਚਾਚਾ ਆ ਗਿਆ ਤੇ ਆ ਕੇ ਜਦੋਂ ਉਹਨੇ ਦੇਖਿਆ ਵੀ ਧਰਮਾ ਖਾਣਾ ਬਣਾਈ ਜਾਂਦਾ ਹੈ, ਆਪਦੀ ਮਾਂ ਵਾਸਤੇ ਰੋਟੀ ਤਿਆਰ ਕਰਦਾ ਹੈ, ਤਾਂ ਇਹ ਚੀਜ਼ ਦੇਖ ਕੇ ਉਹ ਸੁਖੀਆ ਚਾਚਾ ਧਰਮੇ ਦੀ ਮਾਂ ਨੂੰ ਕਹਿੰਦਾ ਵੀ ਤੂੰ ਬਹੁਤ ਖੁਸ਼ ਨਸੀਬ ਆ ਜਿਹੜੀ ਤੈਨੂੰ ਇੰਨੀ ਚੰਗੀ ਔਲਾਦ ਮਿਲੀ ਹੈ, ਵੀ ਇੱਕ ਤਾਂ ਤੇਰਾ ਪੁੱਤ ਹੈ ਜਿਹੜਾ ਸਾਰਾ ਦਿਨ ਖੇਤਾਂ 'ਚ ਕੰਮ ਕਰਦਾ ਹੈ ਤੇ ਆ ਕੇ ਤੇਰੀ ਸੇਵਾ ਕਰਦਾ, ਤੇਰੇ ਵਾਸਤੇ ਰੋਟੀ ਪਾਣੀ ਤਿਆਰ ਕਰਦਾ ਹੈ, ਤੇ ਇੱਕ ਉਹ ਮੇਰਾ ਮੁੰਡਾ ਪਰਮਾ ਜਿਹੜਾ ਸਾਰਾ ਦਿਨ ਵਿਹਲਾ ਰਹਿ ਕੇ ਤੇ ਰੋਟੀ ਦੇ ਵੇਲੇ ਆ ਬੈਠਦਾ ਘਰੇ। ਤੇ ਇਹ ਗੱਲ ਸੁਣ ਕੇ ਜਿਹੜਾ ਉਹ ਧਰਮਾ ਸੀ ਉਹ ਕਹਿੰਦਾ ਵੀ ਚਾਚਾ ਤੂੰ ਐਂ ਨਾ ਕਹਿ, ਵੀ ਹੌਲੀ ਹੌਲੀ ਜਿਵੇਂ ਉਹ ਵੱਡਾ ਹੋਊਗਾ ਕੰਮ ਧੰਦੇ 'ਚ ਪੈ ਜਾਊਗਾ। ਤਾਂ ਇਹ ਗੱਲ ਸੁਣ ਕੇ ਉਹ ਚਾਚਾ ਕਹਿੰਦਾ ਵੀ ਹੁਣ ਤਾਂ ਮੈਨੂੰ ਕੋਈ ਆਸ ਨਹੀਂ ਵੀ ਇਹੀ ਜਿਹੀ ਮਾੜੀ ਔਲਾਦ ਤੋਂ, ਅੱਗੇ ਤਾਂ ਇਕੱਲਾ ਕੰਮ ਧੰਦਾ ਹੀ ਨਹੀਂ ਸੀ ਕਰਦਾ, ਤੁਰਿਆ ਫਿਰਦਾ ਸੀ, ਹੁਣ ਤਾਂ ਪਿੰਡ ਦੀਆਂ ਧੀਆਂ ਭੈਣਾਂ ਨੂੰ ਵੀ ਛੇੜਨ ਲੱਗ ਗਿਆ, ਵੀ ਮੈਨੂੰ ਤਾਂ ਬਹੁਤ ਇਹ ਬੰਦੇ ਤੋਂ ਖਿਝ ਆਉਂਦੀ ਹੈ ਤੇ ਐਂ ਲੱਗਦਾ ਵੀ ਇੱਦੂ ਤਾਂ ਔਲਾਦ ਹੋਵੇ ਨਾ, ਵੀ ਨੱਕ ਵਢਾਤਾ ਸਾਰੇ ਪਿੰਡ 'ਚ। ਤਾਂ ਇਹ ਗੱਲ ਸੁਣ ਕੇ ਜਿਹੜੀ ਧਰਮੇ ਦੀ ਮਾਂ ਸੀ ਉਹ ਕਹਿਣ ਲੱਗੀ ਵੀ ਬਾਈ ਉਹਦਾ ਵਿਆਹ ਕਰ ਦੋ, ਵੀ ਹੁਣ ਉਮਰ ਹੈ ਤੇ ਆਪੇ ਸੁਧਰ ਜੂਗਾ। ਤੇ ਇਹ ਗੱਲ ਸੁਣ ਕੇ ਉਹ ਚਾਚਾ ਕਹਿੰਦਾ ਵੀ ਭੈਣੇ ਵਿਆਹ ਤਾਂ ਕਰ ਦਿਆਂ, ਪਰ ਗੱਲ ਤਾਂ ਇਹ ਆ ਵੀ ਜਿਹੜੀ ਵਿਆਹ ਕੇ ਆਊਗੀ ਉਹਨੂੰ ਰੋਟੀ ਪਾਣੀ ਕਿੱਥੋਂ ਖਵਾਊਗਾ, ਕੋਈ ਕੰਮ ਨਹੀਂ ਕਰਦਾ, ਕੋਈ ਧੰਦਾ ਨਹੀਂ ਕਰਦਾ, ਸਮਾਂ ਬਗਾਨੀ ਧੀ ਫਸ ਜੂ ਇਹਦੇ ਤਾਂ ਆ ਕੇ। ਤਾਂ ਉਹ ਚਾਚਾ ਧਰਮੇ ਨੂੰ ਕਹਿੰਦਾ ਵੀ ਪੁੱਤ ਤੂੰ ਸਮਝਾ ਕੇ ਦੇਖ ਲੈ। ਤਾਂ ਇਹ ਗੱਲ ਸੁਣ ਕੇ ਧਰਮਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚਾ, ਕੱਲ੍ਹ ਨੂੰ ਮੈਂ ਉਹਦੇ ਕੋਲੇ ਜਾ ਕੇ ਆਊਂਗਾ ਤੇ ਉਹਨੂੰ ਸਮਝਾਊਂਗਾ ਵੀ ਭਾਈ ਹੁਣ ਕੰਮ ਧੰਦੇ ਦੀ ਉਮਰ ਹੈ, ਵੀ ਇਹ ਤੋਂ ਬਾਅਦ ਕੰਮ ਕਿੱਥੇ ਹੋਣਗੇ ਜਦੋਂ ਜਵਾਨੀ ਪਹਿਰੇ ਨਹੀਂ ਹੁੰਦੇ। ਤੇ ਐਂ ਕਹਿੰਦੇ ਕਹਿੰਦੇ ਭਾਈ ਉਹ ਕਹਿੰਦਾ ਵੀ ਚਾਚਾ ਖੀਰ ਬਣਾਈ ਆ, ਖਾ ਕੇ ਜ਼ਰੂਰ ਜਾਈਂ, ਵੀ ਤੈਨੂੰ ਪਸੰਦ ਹੈ ਮੈਨੂੰ ਪਤਾ ਹੈ। ਤਾਂ ਐਂ ਗੱਲਾਂ ਕਰਦੇ ਕਰਦੇ ਭਾਈ ਉਹਨੇ ਕੌਲੀ 'ਚ ਪਾ ਕੇ ਦੇਤੀ ਤੇ ਉਹ ਚਾਚਾ ਖੀਰ ਖਾ ਕੇ ਵਗ ਗਿਆ। ਤੇ ਦੂਜੇ ਦਿਨ ਧਰਮਾ ਉਹ ਪਰਮੇ ਕੋਲੇ ਗਿਆ ਤੇ ਜਾ ਕੇ ਉਹਨੂੰ ਕਹਿੰਦਾ ਵੀ ਤੂੰ ਕੋਈ ਕੰਮ ਧੰਦਾ ਕਿਉਂ ਨਹੀਂ ਕਰਦਾ, ਵੀ ਤੇਰਾ ਬਾਪੂ ਤੇਥੋਂ ਬਹੁਤ ਪਰੇਸ਼ਾਨ ਹੈ। ਤਾਂ ਜਿਹੜਾ ਉਹ ਪਰਮਾ ਸੀ ਉਹ ਧਰਮੇ ਦੇ ਉੱਤੇ ਅੰਦਰੋਂ ਅੰਦਰ ਹੀ ਬਹੁਤ ਮੱਚਦਾ ਸੀ। ਕਿਉਂ? ਇੱਕ ਪਾਸੇ ਤਾਂ ਜਿਹੜਾ ਧਰਮਾ ਸੀ ਉਹ ਸਾਰਾ ਪਿੰਡ ਉਹਨੂੰ ਸਲਾਹੁੰਦਾ ਸੀ, ਇੱਕ ਉਦਾਹਰਨ ਬਣ ਗਿਆ ਸੀ ਉਹ ਚੰਗੇ ਮੁੰਡਿਆਂ ਦੀ, ਤੇ ਦੂਜੇ ਪਾਸੇ ਜਿਹੜਾ ਪਰਮਾ ਸੀ ਉਹਨੂੰ ਸਾਰਾ ਪਿੰਡ ਨਿੰਦਦਾ ਸੀ ਤੇ ਉਹ ਵੀ ਇੱਕ ਬੇਕਾਰ ਔਲਾਦ ਦੀ ਉਦਾਹਰਨ ਬਣ ਗਿਆ ਸੀ। ਤਾਂ ਇਹ ਗੱਲ ਕਰਕੇ ਉਹਦੇ ਤੇ ਅੰਦਰੋਂ ਅੰਦਰ ਹੀ ਲੱਗਦਾ ਸੀ ਵੀ ਲੋਕ ਮੈਨੂੰ ਗਾਲਾਂ ਦਿੰਦੇ ਆ, ਵੀ ਇਹਦੀ ਤਾਰੀਫ ਕਰਦੇ ਆ। ਤਾਂ ਉਹਦੀ ਗੱਲ ਸੁਣ ਕੇ ਉਹ ਪਰਮਾ ਬੋਲਿਆ, ਕਹਿੰਦਾ ਤਾਂ ਮੇਰਾ ਬਾਪੂ ਹੁਣ ਘਰ ਘਰ ਜਾ ਕੇ ਲੋਕਾਂ ਨੂੰ ਮੇਰੇ ਬਾਰੇ ਗੱਲਾਂ ਦੱਸਣ ਲੱਗ ਗਿਆ, ਵੀ ਤੇਰੇ ਕੋਲੇ ਵੀ ਸ਼ਿਕਾਇਤ ਕਰੇ ਆਇਆ। ਤਾਂ ਇਹ ਗੱਲ ਸੁਣ ਕੇ ਉਹ ਧਰਮਾ ਉਹਨੂੰ ਕਹਿੰਦਾ ਵੀ ਬਾਈ ਇਹ ਗੱਲ ਨਹੀਂ ਹੈਗੀ, ਹੁਣ ਆਪਣਾ ਘਰ ਵਾਲਾ ਕੰਮ ਤਾਂ ਹੈਗਾ ਵੀ ਚਾਚਾ ਮੇਰੇ ਕੋਲੇ ਊਂ ਆਇਆ ਸੀ ਤੇ ਗੱਲੀਂ ਪੈ ਗਏ ਅਸੀਂ, ਵੀ ਤੂੰ ਵੀ ਮੇਰੇ ਭਾਈਆਂ ਵਰਗਾ ਹੈ, ਜੇ ਆਪਾਂ ਆਪਸ ਵਿੱਚ ਗੱਲ ਨਹੀਂ ਕਰਾਂਗੇ ਵੀ ਫਿਰ ਹੋਰ ਕੌਣ ਕਰੂਗਾ। ਤਾਂ ਇਹ ਗੱਲ ਸੁਣ ਕੇ ਪਰਮਾ ਉਹਨੂੰ ਕਹਿੰਦਾ ਵੀ ਹੁਣ ਤੂੰ ਮੇਰੇ ਪਿਓ ਦਾ ਵਕੀਲ ਬਣ ਕੇ ਆਇਆ ਹੈ। ਉਹ ਕਹਿੰਦਾ ਵੀ ਤੂੰ ਐ ਨਾ ਕਹਿ, ਵੀ ਦੇਖ ਵੀ ਜੇ ਤੂੰ ਕੋਈ ਕੰਮ ਧੰਦਾ ਕਰੇਗਾ ਵੀ ਇਹ 'ਚ ਤੇਰਾ ਵੀ ਫਾਇਦਾ ਹੈ ਤੇ ਉਹ ਤੇਰਾ ਪਿਓ ਹੈ, ਉਹਦਾ ਵੀ ਜ਼ਿੰਮੇਵਾਰੀ ਦਾ ਬੋਝ ਘਟੂਗਾ। ਤਾਂ ਇਹ ਗੱਲ ਸੁਣ ਕੇ ਉਹ ਪਰਮਾ ਕਹਿੰਦਾ ਵੀ ਇਹ ਵੀ ਮੇਰੀ ਕੋਈ ਕੰਮ ਧੰਦੇ ਵਾਲੀ ਉਮਰ ਹੈ, ਇਹ ਤਾਂ ਜਵਾਨੀ ਹੈ, ਹਾਲੇ ਮੌਜਾਂ ਲੁੱਟਣੀਆਂ ਨੇ, ਖਾਣਾ ਪੀਣਾ, ਐਸ਼ ਉਡਾਉਣੀ ਹੈ, ਕਿਹੜਾ ਵਾਰੀ ਵਾਰੀ ਆਊਗੀ ਜਵਾਨੀ। ਤਾਂ ਉਹ ਧਰਮਾ ਕਹਿੰਦਾ ਨਹੀਂ, ਵੀ ਇਹ ਜਿਹੜੀ ਉਮਰ ਹੈ ਇਹੀ ਤਾਂ ਕੰਮ ਕਰਨ ਦੀ ਉਮਰ ਹੈ, ਇਸੇ 'ਚ ਹੀ ਮਿਹਨਤ ਕਰਕੇ ਤਰੱਕੀ ਹੋ ਸਕਦੀ ਹੈ, ਵੀ ਤਾਂ ਹੀ ਤਾਂ ਹੁਣ ਜਵਾਨੀ ਵਧੀਆ ਹੋਊਗੀ ਫੇਰ ਹੀ ਬੁਢਾਪਾ ਚੰਗਾ ਹੋਊ, ਨਹੀਂ ਤਾਂ ਬੁਢਾਪਾ ਵੀ ਜਮਾਂ ਨਰਕ ਬਣ ਜੂਗਾ। ਤੇ ਐਂ ਕਹਿ ਕੇ ਭਈ ਉਹ ਕਹਿੰਦਾ ਮੇਰੀਆਂ ਗੱਲਾਂ ਦੀ ਗੌਰ ਕਰੀਂ ਤੂੰ। ਤਾਂ ਗੱਲਬਾਤ ਕਰਕੇ ਉਹ ਤਾਂ ਆਪਦੇ ਖੇਤਾਂ ਕੰਨੀ ਨੂੰ ਚੱਲ ਗਿਆ। ਤੇ ਜਿਹੜਾ ਪਰਮਾ ਸੀ ਉਹ ਗੁੱਸੇ ਨਾਲ ਅੰਦਰੋਂ ਅੰਦਰੀ ਮੱਚ ਸੜ ਗਿਆ ਭਈ, ਤੇ ਉੱਥੇ ਹੀ ਖੜਾ ਖੜਾ ਬੁੜਬੁੜਾਉਣ ਲੱਗਿਆ। ਕਹਿੰਦਾ ਆਹ ਪੰਜ ਚਾਰ ਸਾਲ ਹੋਏ ਨੇ, ਉਦੋਂ ਤਾਂ ਇਹ ਮੇਰੇ ਨਾਲ ਗੁੱਲੀ ਡੰਡਾ ਖੇਡਦਾ ਹੁੰਦਾ, ਹੁਣ ਮੇਰੇ ਤੇ ਆ ਕੇ ਗਿਆਨ ਝਾੜਨ ਲੱਗ ਗਿਆ, ਬਣਿਆ ਮਿਹਨਤ ਦਾ, ਆਪ ਤਾਂ ਸਾਰਾ ਦਿਨ ਖਪੀ ਜਾਂਦਾ ਹੈ, ਕੋਈ ਐਸ਼ ਨਹੀਂ ਲੈਂਦਾ, ਕੁਛ ਖਾਣਾ ਨਹੀਂ ਪੀਣਾ ਨਹੀਂ, ਐਵੇਂ ਲੋਕਾਂ ਨੂੰ ਮੱਤਾਂ ਦਿੰਦਾ ਫਿਰਦਾ। ਤੇ ਐਂ ਭਈ ਉਹ ਖੜਾ ਸੀ ਉੱਥੇ, ਇੰਨੇ ਨੂੰ ਪਿੰਡ ਦਾ ਸਾਹੂਕਾਰ ਆ ਗਿਆ ਤੇ ਨਾਲ ਉਹਦੇ ਕੁਛ ਬੰਦੇ। ਉਹ ਲੋਕਾਂ ਨੂੰ ਪਿੰਡ 'ਚ ਪੈਸੇ ਉਧਾਰ ਦਿੰਦਾ ਹੁੰਦਾ ਸੀ। ਤੇ ਆ ਕੇ ਉਹ ਪਰਮੇ ਨੂੰ ਕਹਿੰਦਾ ਵੀ ਤੈਨੂੰ ਪਤਾ ਐਤਕੀ ਵਾਲੇ ਮਹੀਨੇ ਦਾ ਤੇਰੇ ਤੇ ਵਿਆਜ ਕਿੰਨਾ ਚੜ੍ਹ ਗਿਆ? ਤਾਂ ਇਹ ਗੱਲ ਸੁਣ ਕੇ ਪਰਮਾ ਉਹਨੂੰ ਕਹਿੰਦਾ ਹਾਂ ਹਾਂ ਸੇਠ ਜੀ ਪਤਾ ਮੈਨੂੰ, ਮੈਂ ਛੇਤੀ ਹੀ ਪੈਸੇ ਮੋੜ ਦੂੰ। ਤਾਂ ਸਾਹੂਕਾਰ ਉਹਨੂੰ ਕਹਿੰਦਾ ਛੇਤੀ ਸੂਤੀ ਦਾ ਨਹੀਂ ਮੈਨੂੰ ਪਤਾ, ਕੋਈ ਦਿਨ ਦੇ ਤਰੀਕ ਦੇ, ਪਿਛਲੇ ਤਿੰਨ ਮਹੀਨਿਆਂ ਤੋਂ ਰੋਜ਼ ਕਹਿ ਨਾ ਮੋੜ ਦੂੰ ਮੋੜ ਦੂੰ ਛੇਤੀ ਮੋੜ ਦੂੰ, ਵੀ ਐਵੇਂ ਪਾਗਲ ਬਣਾਈ ਜਾਂਦਾ ਵੀ ਤੇਰੇ ਬਾਪੂ ਕਰਕੇ ਚੁੱਪ ਆ ਮੈਂ, ਜੇ ਕੋਈ ਹੋਰ ਹੁੰਦਾ ਨਾ ਹੁਣ ਨੂੰ ਤਾਂ ਬੰਦਾ ਬਣਾ ਕੇ ਛੱਡਿਆ ਹੁੰਦਾ। ਇਹ ਗੱਲ ਸੁਣ ਕੇ ਭਈ ਨਾਲ ਬੰਦੇ ਦੇਖ ਕੇ ਉਹ ਪਰਮਾ ਤਾਂ ਡਰ ਗਿਆ। ਉਹ ਕਹਿੰਦਾ ਵੀ ਮੈਨੂੰ ਥੋੜ੍ਹੀ ਜਿਹੀ ਮੋਹਲਤ ਦੇ, ਤਾਂ ਉਹ ਸਾਹੂਕਾਰ ਕਹਿੰਦਾ ਵੀ ਠੀਕ ਆ, ਤੈਨੂੰ ਦੋ ਘੰਟੇ ਦਿੱਤੇ, ਮੇਰੇ ਪੈਸੇ ਮੋੜ ਦੇ, ਵੀ ਨਹੀਂ ਤੇਰੇ ਪਿਓ ਤੋਂ ਲਊਂਗਾ ਜਾ ਕੇ, ਤੇ ਨਾਲ ਹੀ ਜਿਹੜੇ ਆਹ ਬੰਦੇ ਨੇ ਇਹਨਾਂ ਤੋਂ ਡਾਂਗਾ ਲਵਾਉਂ ਤੇਰੇ ਉਹਦੇ ਸਾਹਮਣੇ, ਵੀ ਫੇਰ ਤੈਨੂੰ ਪਤਾ ਲੱਗੂਗਾ, ਹੁਣ ਆਪਦੇ ਚਿੱਤ ਨੂੰ ਸੋਚ ਲੈ। ਤੇ ਕਹਿੰਦਾ ਜਾ ਹੁਣ ਇੱਥੋਂ। ਤੇ ਉਹ ਭਈ ਪੂਰੇ ਗੁੱਸੇ 'ਚ ਸਾਹੂਕਾਰ ਉੱਥੋਂ ਤੁਰਦਾ ਬਣਿਆ। ਤਾਂ ਫੇਰ ਉਹ ਖੜਾ ਉੱਥੇ ਸੋਚਣ ਲੱਗ ਗਿਆ ਵੀ ਜਿਹੜੇ ਪੈਸੇ ਇਹ ਤੋਂ ਉਧਾਰ ਲਏ ਸੀ ਵੀ ਉਹ ਤਾਂ ਸਾਰੇ ਉਦੋਂ ਜੂਏ 'ਚ ਖਰਾਬ ਕਰ ਲਏ, ਵੀ ਇਹ ਨਵੀਂ ਮੁਸੀਬਤ ਪੈ ਗਈ ਹੁਣ ਆ ਕੇ, ਵੀ ਹੱਲ ਹੋਵੇ ਤਾਂ ਕੀ ਹੋਵੇ, ਵੀ ਜੇ ਇਹ ਬਾਪੂ ਲਵੇ ਵਗ ਗਿਆ ਵੀ ਉਹ ਤਾਂ ਮੈਨੂੰ ਘਰੋਂ ਕੱਢ ਦੂ, ਤੇ ਨਾਲੇ ਜਿਹੜੀਆਂ ਆਹ ਜੂਏ ਵਾਲੀ ਗੱਲਬਾਤ ਹੈ ਇਹ ਪਤਾ ਲੱਗ ਜੂ, ਹਾਲੇ ਤਾਂ ਲੁਕਿਆ ਮਾੜਾ ਮੋਟਾ ਚੱਲੀ ਜਾਂਦਾ ਕੰਮ। ਤੇ ਉਹ ਭਾਈ ਕੋਈ ਸਕੀਮ ਸੋਚਣ ਲੱਗ ਗਿਆ, ਤੇ ਸੋਚਦੇ ਸੋਚਦੇ ਉਹਦੇ ਦਿਮਾਗ 'ਚ ਇਹੀ ਜਿਹੀ ਸਕੀਮ ਆਈ, ਉਹਦੀਆਂ ਤਾਂ ਅੱਖਾਂ 'ਚ ਚਮਕ ਆ ਗਈ। ਤੇ ਉਹ ਸਕੀਮ ਇਹ ਸੀ ਵੀ ਜਿਹੜਾ ਧਰਮਾ ਹੈ ਉਹਦੇ ਤੋਂ ਪੈਸੇ ਮੰਗਦਾ, ਵੀ ਨਾਲੇ ਤਾਂ ਦੋ ਰੁਪਈਏ ਉਹਦੇ ਲਵੇ ਹੈਗੇ ਨੇ, ਤੇ ਨਾਲੇ ਹੈ ਵੀ ਬੰਦਾ ਉਹ ਬੇਵਕੂਫ ਜਿਹੀ ਹੈ, ਸਿੱਧਰਾ ਜਿਹਾ। ਤੇ ਉਹਦੀ ਭਾਈ ਉਹ ਸਿੱਧਾ ਧਰਮੇ ਦੇ ਘਰ ਕੰਨੀ ਨੂੰ ਤੁਰ ਪਿਆ ਤੇ ਜਾ ਕੇ ਉੱਥੇ ਰੋਣ ਹੱਕਾ ਜਿਹਾ ਮੂੰਹ ਬਣਾ ਕੇ ਹੱਥ ਜੋੜ ਕੇ ਖੜ੍ਹ ਗਿਆ ਤੇ ਕਹਿੰਦਾ ਵੀ ਮੇਰੀ ਮਦਦ ਕਰ ਦੇ, ਵੀ ਮੈਂ ਤਾਂ ਤੇਥੋਂ ਮਦਦ ਮੰਗਣ ਆਇਆ। ਤੇ ਉਹਨੇ ਸਾਰੀ ਗੱਲ ਦੱਸੀ ਵੀ ਸਾਹੂਕਾਰ ਦੇ ਪੈਸੇ ਦੇਣੇ ਨੇ, ਵੀ ਨਹੀਂ ਮੈਨੂੰ ਕੁੱਟੂ, ਨਾਲੇ ਐ ਨਹੀਂ ਪਤਾ ਮੇਰਾ ਪਿਓ ਘਰੋਂ ਕੱਢ ਦੇ। ਤਾਂ ਇਹ ਗੱਲ ਸੁਣ ਕੇ ਉਹ ਧਰਮਾ ਉਹਨੂੰ ਕਹਿਣ ਲੱਗਿਆ, ਦੇਖ ਕਹਿੰਦਾ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਜਿਹੜੀਆਂ ਇਹ ਬੁਰੀਆਂ ਆਦਤਾਂ ਨੇ ਛੱਡ ਦੇ, ਵੀ ਦੇਖ ਗੱਲ ਕਿੱਥੇ ਤੱਕ ਆ ਗਈ। ਤਾਂ ਫੇਰ ਪਰਮਾ ਉਹਨੂੰ ਕਹਿੰਦਾ ਵੀ ਬਾਈ ਬਣ ਕੇ ਕਹਿੰਦਾ ਹੁਣ ਤਾਂ ਤੂੰ ਹੀ ਬਚਾ ਸਕਦਾ ਮੈਨੂੰ, ਪੈਸੇ ਉਧਾਰ ਦੇ ਦੇ। ਤੇ ਨਾਲ ਹੀ ਉਹਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਵਾਅਦਾ ਕਰਦਾ ਵੀ ਹੁਣ ਕਦੇ ਜੂਆ ਨਹੀਂ ਖੇਡਦਾ ਤੇ ਮਿਹਨਤ ਨਾਲ ਆਪਦਾ ਕੰਮ ਧੰਦਾ ਕਰੂੰਗਾ ਤੇ ਨਾਲੇ ਛੇਤੀ ਤੇਰੇ ਪੈਸੇ ਮੋੜ ਦੂੰ, ਪਰ ਐਤਕੀ ਬਚਾ ਲਾ। ਹੱਥ ਜੋੜੀ ਖੜਾ ਉਹਦੇ ਮੂਹਰੇ। ਜਿਹੜਾ ਉਹ ਧਰਮਾ ਸੀ ਉਹ ਥੋੜ੍ਹੇ ਜਿਹੇ ਦਿਨ ਪਹਿਲਾਂ ਹੀ ਆਪਦੀ ਫਸਲ ਵੇਚ ਕੇ ਹਟਿਆ ਸੀ ਤੇ ਤਾਂ ਕਰਕੇ ਪੈਸੇ ਉਹਦੇ ਕੋਲੇ ਘਰੇ ਪਏ ਸੀ। ਤੇ ਲਿਆ ਕੇ ਪੈਸੇ ਭਈ ਉਹਨੂੰ ਫੜਾ ਕੇ ਹੱਥਾਂ 'ਚ ਉਹ ਕਹਿੰਦਾ ਵੀ ਜਾ ਤੂੰ ਤੇ ਜਾ ਕੇ ਉਹਦੇ ਸਾਹੂਕਾਰ ਦੇ ਪੈਸੇ ਮੋੜ ਆ ਤੇ ਕੱਲ੍ਹ ਤੋਂ ਆਪਦਾ ਕੰਮ ਧੰਦਾ ਸ਼ੁਰੂ ਕਰ ਦੇ। ਤੇ ਉਹ ਫੜ ਕੇ ਪੈਸੇ ਭਈ ਉਹਨੇ ਪੈਰੀਂ ਸਾਹੂਕਾਰ ਕੋਲੇ ਗਿਆ ਤੇ ਲਿਜਾ ਕੇ ਉਹਦੇ ਪੈਸੇ ਮੋੜ ਤੇ। ਤੇ ਉਦੋਂ ਬਾਅਦ ਥੋੜ੍ਹੇ ਜਿਹੇ ਦਿਨ ਹੋਏ ਸੀ, ਦੁਬਾਰੇ ਫੇਰ ਸਾਹੂਕਾਰ ਤੋਂ ਉਦੋਂ ਵੱਧ ਪੈਸੇ ਉਧਾਰ ਲੈ ਲਏ ਤੇ ਦੁਬਾਰੇ ਫੇਰ ਉਹੀ ਐਸ਼ ਪ੍ਰਸਤੀ। ਤੇ ਪੰਜ ਚਾਰ ਦਿਨਾਂ 'ਚ ਹੀ ਜਿਹੜੇ ਪੈਸੇ ਸੀਗੇ ਸ਼ਰਾਬ ਪੀ ਕੇ ਤੇ ਜੂਏ 'ਚ ਸਾਰੇ ਉਡਾ ਤੇ। ਤੇ ਦੂਜੇ ਪਾਸੇ ਭਾਈ ਜਿਹੜੀ ਉਹ ਧਰਮੇ ਦੀ ਮਾਂ ਸੀ, ਉਹ ਅਚਾਨਕ ਹੀ ਬਿਮਾਰ ਹੋ ਗਈ ਤੇ ਉਹਨੂੰ ਤਾਂ ਇੱਕੇਦਮ ਲੋੜ ਪੈ ਗਈ ਪੈਸਿਆਂ ਦੀ, ਕਿਉਂ ਇਲਾਜ ਕਰਾਉਣਾ ਸੀ। ਤੇ ਉਹ ਭੱਜ ਕੇ ਪਰਮੇ ਕੋਲੇ ਗਿਆ ਪੈਸੇ ਮੰਗਣ ਤੇ ਜਾ ਕੇ ਉਹਨੂੰ ਕਹਿੰਦਾ ਵੀ ਬਾਈ ਬਣ ਕੇ ਮੇਰੀ ਤਾਂ ਮਾਂ ਬਿਮਾਰ ਹੋ ਗਈ, ਵੀ ਮੈਨੂੰ ਕੁਛ ਪੈਸੇ ਦੇ ਦੇ ਜਿਹੜੇ ਮੈਂ ਤੈਨੂੰ ਪੈਸੇ ਉਧਾਰ ਦਿੱਤੇ ਸੀ, ਵੀ ਹੁਣ ਲੋੜ ਹੈ। ਤੇ ਉਹ ਪਰਮਾ ਮਾੜਾ ਮੋਟਾ ਜਿਹਾ ਧਿਆਨ ਦੇ ਕੇ ਉਹਨੂੰ ਕਹਿੰਦਾ ਵੀ ਉਹ ਤਾਂ ਚੱਲ ਗਏ, ਵੀ ਹੁਣ ਐ ਮੇਰੇ ਕੋਲੇ ਹੈ ਨਹੀਂ ਪੈਸੇ ਇੱਕੇ ਲਖਤ ਤਾਂ। ਤਾਂ ਉਹ ਧਰਮਾ ਉਹਨੂੰ ਦੁਬਾਰੇ ਕਹਿੰਦਾ ਵੀ ਦੇਖ ਤੂੰ ਥੋੜ੍ਹੇ ਜਿਹੇ ਦਿਨ ਕਿਹਾ ਸੀ ਵੀ ਮੈਂ ਪੈਸੇ ਮੋੜ ਦੂੰ, ਵੀ ਨਾਲੇ ਹੁਣ ਮੈਨੂੰ ਲੋੜ ਵੀ ਦੇਖ ਇਹੀ ਜਿਹੀ ਹੈ ਵੀ ਘਰੇ ਬਿਮਾਰੀ ਹੈ, ਵੀ ਤੂੰ ਐਂ ਨਾ ਕਰ, ਵੀ ਮੇਰੀ ਵੀ ਮਜਬੂਰੀ ਹੈ। ਇਹ ਗੱਲ ਸੁਣ ਕੇ ਭਾਈ ਜਿਹੜਾ ਉਹ ਪਰਮਾ ਸੀ ਉਹਨੂੰ ਤਾਂ ਗੁੱਸਾ ਚੜ੍ਹ ਗਿਆ ਤੇ ਗੁੱਸੇ 'ਚ ਲਾਲ ਪੀਲਾ ਹੋ ਗਿਆ ਤੇ ਕਹਿੰਦਾ ਵੀ ਤੂੰ ਹੁਣ ਐਂ ਕਿਉਂ ਕਰੀ ਜਾਂਦਾ, ਪੈਰ ਮਿੱਧੀ ਜਾਂਦਾ ਮੇਰੇ, ਤੇ ਤੈਨੂੰ ਤਾਂ ਲੋਕ ਸਾਰੇ ਪਿੰਡ 'ਚ ਚੰਗਾ ਕਹਿੰਦੇ ਨੇ, ਵੀ ਜਾ ਕੇ ਕਿਸੇ ਤੋਂ ਵੀ ਮੰਗ ਲੈ, ਤੈਨੂੰ ਕੋਈ ਨਹੀਂ ਮੋੜਦਾ ਉਧਾਰ ਦੇਣ ਕੰਨੀਓ। ਤੇ ਇਹ ਗੱਲ ਭਾਈ ਊਂ ਵੀ ਹੁੰਦੀ ਐ, ਜਦੋਂ ਕੋਈ ਉਧਾਰ ਮੰਗਦਾ ਉਦੋਂ ਮੂੰਹ ਹੋਰ ਹੁੰਦਾ ਤੇ ਪੈਸੇ ਮੋੜਨ ਵਾਰੀ ਹੋਰ ਹੁੰਦਾ। ਤਾਂ ਜਦੋਂ ਉਹਨੇ ਕਿਹਾ ਵੀ ਉਧਾਰ ਮੰਗ ਲੈ ਕਿਸੇ ਤੋਂ, ਉਹ ਕਹਿੰਦਾ ਵੀ ਮੈਂ ਕਿਉਂ ਮੰਗਾਂ, ਵੀ ਦੇਖ ਤੇਥੋਂ ਪੈਸੇ ਮੈਂ ਲੈਣੇ ਆ, ਤੂੰ ਮੇਰੇ ਪੈਸੇ ਦੇ। ਤਾਂ ਉਹ ਕਹਿੰਦਾ ਵੀ ਮੇਰੇ ਕੋਲੇ ਨਹੀਂ ਹੈਗੇ ਰੁਪਈਏ, ਤੇ ਸਿੱਧੀ ਹੋਈ ਨਾ ਕਰਤੀ ਉਹਨੇ ਉੱਥੇ ਹੀ। ਤੇ ਇਹ ਗੱਲ ਸੁਣ ਕੇ ਉਹ ਧਰਮੇ ਦਾ ਤਾਂ ਭਾਈ ਮਨ ਜਿਹਾ ਟੁੱਟ ਗਿਆ ਉੱਥੇ ਖੜ੍ਹੇ ਖੜ੍ਹੇ ਦਾ, ਤੇ ਗੁੱਸਾ ਤਾਂ ਉਹਨੂੰ ਬਹੁਤ ਆਵੇ। ਉਹ ਕਹਿੰਦਾ ਵੀ ਤੂੰ ਹੈ ਹੀ ਮੇਰਾ ਦੋਸਤ ਹੈ ਤੇ ਇੱਕ ਤੇਰੇ ਬਾਪੂ ਦਾ ਲਿਹਾਜ਼ ਕਰਦਾ ਹੈ, ਵੀ ਹੁਣ ਮੈਂ ਤੈਨੂੰ ਕੋਈ ਗਾਲਾਂ ਵੀ ਨਹੀਂ ਦੇ ਸਕਦਾ, ਪਰ ਮੈਂ ਹੁਣ ਸਿੱਧਾ ਸੁਖੀਏ ਚਾਚੇ ਕੋਲ ਹੀ ਜਾਊਂਗਾ ਤੇ ਤੇਰੀ ਸ਼ਿਕਾਇਤ ਕਰੂੰਗਾ। ਇਹ ਗੱਲ ਕਹਿ ਕੇ ਭਾਈ ਉਹ ਉੱਥੋਂ ਤੁਰ ਪਿਆ ਧਰਮਾ। ਤੇ ਜਿਹੜਾ ਉਹ ਪਰਮਾ ਸੀ ਉਹਨੂੰ ਇਹ ਗੱਲ ਦੀ ਬਾਹਲੀ ਆਪਦੇ ਆਪ ਨੂੰ ਬੇਇੱਜ਼ਤੀ ਮਹਿਸੂਸ ਹੋ ਰਹੀ ਸੀ। ਇੰਨੇ ਨੂੰ ਉਹਨੂੰ ਆਪਦੇ ਕੋਲ ਆਉਂਦੀ ਜਾਂਦਾ ਬੁੱਢਾ ਤਾਇਆ ਰਾਮ ਕ੍ਰਿਸ਼ਨ ਦਿਖਿਆ ਤੇ ਉਹਦੇ ਹੱਥਾਂ ਦੇ ਵਿੱਚ ਕੱਪੜੇ 'ਚ ਲਪੇਟਿਆ ਇੱਕ ਡੱਬਾ ਸੀ। ਤੇ ਉਹ ਚੀਜ਼ ਦੇਖ ਕੇ ਜਿਹੜਾ ਪਰਮਾ ਸੀ ਉਹ ਕਹਿੰਦਾ ਵੀ ਤਾਇਆ ਕਿੱਧਰ ਨੂੰ ਜਾਂਦਾ? ਉਹ ਕਹਿੰਦਾ ਵੀ ਮੈਂ ਤਾਂ ਧਰਮੇ ਕੋਲੇ ਜਾਂਦਾ। ਤਾਂ ਇਹ ਗੱਲ ਸੁਣ ਕੇ ਉਹ ਕਹਿੰਦਾ ਵੀ ਤੈਨੂੰ ਧਰਮੇ ਤਾਈਂ ਕੀ ਕੰਮ ਪੈ ਗਿਆ? ਤਾਂ ਉਹ ਦੱਸਣ ਲੱਗਿਆ ਵੀ ਦੋ ਦਿਨਾਂ ਨੂੰ ਮੇਰੀ ਧੀ ਦਾ ਵਿਆਹ ਗਾ, ਪਰ ਹੁਣ ਤੈਨੂੰ ਪਤਾ ਹੈ ਵੀ ਚੋਰ ਲਟੇਰੇ ਬਾਹਲੇ ਨੇ, ਮੈਂ ਤੇ ਤੇਰੀ ਤਾਈ ਬੁੜੇ ਹੋ ਗਏ ਜਮੀ, ਤਾਂ ਕਰਕੇ ਡਰ ਲੱਗਦਾ ਭਾਈ ਕੋਈ ਲੁੱਟ ਖੋਹ ਨਾ ਹੋ ਜੇ। ਇੱਕ ਐਂ ਆ ਹੁਣ ਕੰਮ ਧੰਦਾ ਬਾਜ਼ਾਰ ਜਾਣਾ ਪੈਂਦਾ ਹੈ, ਖਰੀਦਦਾਰੀ ਕਰਨੀ ਆ ਵਿਆਹ ਵਾਸਤੇ, ਕੱਪੜਾ ਲੀੜਾ ਹੋਰ, ਤਾਂ ਕਰਕੇ ਘਰ ਸੁੰਨਾ ਹੁੰਦਾ ਹੈ। ਇਸੇ ਵਾਸਤੇ ਵੀ ਅਸੀਂ ਦੋਹਾਂ ਜੀਆਂ ਨੇ ਇਹ ਫੈਸਲਾ ਕੀਤਾ ਵੀ ਜਿਹੜੇ ਗਹਿਣੇ ਨੇ ਉਹ ਧਰਮੇ ਨੂੰ ਸਮਾ ਦਿੰਦੇ ਹਾਂ, ਉਦੋਂ ਬੰਦਾ ਇਮਾਨਦਾਰ ਕਿਹੜਾ ਪਿੰਡ 'ਚ। ਤੇ ਇਹ ਗੱਲ ਕਹਿ ਕੇ ਉਹ ਬੁੱਢਾ ਤਾਇਆ ਤਾਂ ਉੱਥੋਂ ਵਗ ਗਿਆ।
ਤੇ ਜਦੋਂ ਇਮਾਨਦਾਰੀ ਵਾਲੀ ਗੱਲ ਉਹਨੇ ਸੁਣੀ ਵੀ ਪਿੰਡ 'ਚ ਸਭ ਤੋਂ ਚੰਗਾ ਬੰਦਾ ਹੈ, ਤਾਂ ਉਹਦੇ ਮਨ 'ਚ ਹੋਰ ਅੱਗ ਮੱਚ ਗਈ ਇਹ ਗੱਲ ਸੁਣ ਕੇ। ਤੇ ਇੰਨੇ ਉਹ ਉੱਥੇ ਖੜ੍ਹੇ ਹੀ ਸੀ, ਸ਼ਾਹੂਕਾਰ ਫੇਰ ਆ ਗਿਆ ਆਪਦੇ ਬੰਦਿਆਂ ਨੂੰ ਲੈ ਕੇ ਤੇ ਕਹਿੰਦਾ ਵੀ ਐਤਕੀ ਵਾਲੇ ਮੇਰੇ ਪੈਸੇ ਨਹੀਂ ਪਹੁੰਚੇ। ਤੇ ਉਹ ਬੁੱਢੇ ਤਾਏ ਦੀ ਗੱਲ ਸੁਣ ਕੇ ਉਹ ਆਪਦੇ ਮਨ 'ਚ ਕੋਈ ਤਰਕੀਬ ਪਹਿਲਾਂ ਹੀ ਬਣਾਈ ਖੜ੍ਹਾ ਸੀ ਤੇ ਸੇਠ ਨੂੰ ਕਹਿੰਦਾ ਵੀ ਤੂੰ ਚਿੰਤਾ ਨਾ ਕਰ, ਵੀ ਬਹੁਤ ਛੇਤੀ ਤੇਰੇ ਪੈਸੇ ਮੋੜ ਦੂੰ, ਵੀ ਬਸ ਦੋ ਦਿਨ ਉਡੀਕ ਲੈ। ਤਾਂ ਸੇਠ ਕਹਿੰਦਾ ਵੀ ਤੈਨੂੰ ਬਸ ਦੋ ਹੀ ਦਿਨ ਦਿੱਤੇ ਨੇ, ਤੀਜਾ ਦਿਨ ਮੇਰਾ ਹੈ ਤੇ ਮੈਂ ਦੇਖੂੰ ਫਿਰ ਤੀਜੇ ਦਿਨ ਕੀ ਕਰਨਾ, ਨਾਲੇ ਤੈਨੂੰ ਪਤਾ ਵੀ ਮੇਰੇ ਸੁਭਾਅ ਦਾ। ਇਹ ਗੱਲ ਕਹਿ ਕੇ ਉਹ ਸਾਹੂਕਾਰ ਤਾਂ ਉੱਥੋਂ ਵਗ ਗਿਆ। ਅਸਲ 'ਚ ਜਿਹੜੀ ਅੰਦਰਲੀ ਗੱਲ ਸੀ ਉਹ ਇਹ ਸੀ ਵੀ ਉਹਨੇ ਸੋਚ ਲਿਆ ਸੀ ਵੀ ਧਰਮੇ ਦੇ ਘਰੇ ਚੋਰੀ ਕਰੂੰਗਾ, ਜਿਹੜੇ ਗਹਿਣੇ ਨੇ ਤਾਇਆ ਧਰ ਕੇ ਆਇਆ ਵੀ ਸਾਰੇ ਹੁੰਝਾ ਮਾਰ ਕੇ ਲਿਆਊਂ, ਵੀ ਉਹ ਆਪ ਤਾਂ ਖੇਤ ਹੁੰਦਾ ਹੈ, ਘਰੇ ਜਿਹੜੀ ਹੈਗੀ ਆ ਉਹ ਚਾਚੀ ਆ ਤੇ ਉਹ ਵੀ ਬਿਮਾਰ ਆ, ਉਹਨੂੰ ਕਿਹੜਾ ਕੁਛ ਪਤਾ ਲੱਗਦਾ ਹੈ। ਤੇ ਦੂਜੇ ਦਿਨ ਭਾਈ ਪਹਿਲਾਂ ਤਾਂ ਉਹ ਜਿਹੜਾ ਪਰਮਾ ਸੀ ਦੁਪਹਿਰੇ ਬਾਜ਼ਾਰ ਗਿਆ ਤੇ ਉੱਥੋਂ ਜਮਾਂ ਉਹੋ ਜਿਹਾ ਡੱਬਾ ਬਣਾ ਲਿਆਇਆ ਜਿਹਾ ਜਿਹਾ ਉਹਨੇ ਦੇਖਿਆ ਸੀ ਵੀ ਐਡਾ ਕੁ ਹੈ, ਉਹਦੇ ਯਾਦ ਹੀ ਸੀ। ਤੇ ਉਦੋਂ ਬਾਅਦ ਉਹ ਸਿੱਧਾ ਧਰਮੇ ਦੇ ਘਰੇ ਗਿਆ ਤਾਂ ਉਹ ਮਾਤਾ ਉਹਨੂੰ ਪੁੱਛਣ ਲੱਗੀ ਵੀ ਪੁੱਤ ਕਿਵੇਂ ਆ, ਹੋਰ ਸਾਰੇ ਠੀਕ ਆ? ਉਹ ਕਹਿੰਦਾ ਵੀ ਬੇਬੇ ਸਾਰਾ ਕੁਛ ਵਧੀਆ, ਵੀ ਤੂੰ ਦੱਸ ਲੋਟ ਰਹਿਣੀ ਆ। ਐਂ ਗੱਲਾਂ ਬਾਤਾਂ ਕਰਦੇ ਕਰਦੇ ਕਹਿੰਦਾ ਵੀ ਮੈਂ ਤਾਂ ਇੱਥੋਂ ਦੀ ਊਂ ਲੰਘਿਆ ਜਾਂਦਾ ਸੀ, ਵੀ ਸੋਚਿਆ ਤਾਈ ਦਾ ਪਤਾ ਲੈ ਚੱਲੀਏ। ਤੇ ਐਂ ਭਾਈ ਉਰਾਂ ਪਰਾਂ ਦੀਆਂ ਗੱਲਾਂ ਜਿਹੀਆਂ ਮਾਰਦਾ ਮਾਰਦਾ ਹੱਥ 'ਚ ਲੱਡੂ ਜਿਹਾ ਦਿਖਾ ਕੇ ਕਹਿੰਦਾ ਵੀ ਆਹ ਲੈ ਤਾਈ ਲੱਡੂ ਵੀ ਲੈ ਕੇ ਆਇਆ ਸੀ, ਮੈਂ ਤਾਂ ਤੈਨੂੰ ਦਿਖਾਉਣੀ ਭੁੱਲ ਗਿਆ, ਲੈ ਖਾ ਤੂੰ ਵੀ। ਤੇ ਉਹ ਲੱਡੂ ਭਾਈ ਉਹਨੂੰ ਫੜਾਤਾ ਤਾਈ ਨੂੰ। ਅਸਲ 'ਚ ਜਿਹੜੀ ਗੱਲ ਸੀ ਉਹ ਮਠਿਆਈ ਦੇ ਉੱਤੇ ਦਵਾਈ ਲਾਈ ਫਿਰਦਾ ਸੀ ਨੀਂਦ ਵਾਲੀ, ਵੀ ਖਾ ਕੇ ਤਾਈ ਪੈ ਜਾਊਗੀ, ਵੀ ਉਦੋਂ ਬਾਅਦ ਆਪਣੀ ਮੌਜ ਹੈ। ਤੇ ਉਹੀ ਗੱਲ ਭਾਈ ਜਦੋਂ ਉਹ ਬੁੱਢੀ ਮਾਤਾ ਨੇ ਲੱਡੂ ਖਾਧਾ, ਉਹਨੂੰ ਤਾਂ ਪੰਜ ਚਾਰ ਮਿੰਟਾਂ 'ਚ ਹੀ ਗੂੜ੍ਹੀ ਨੀਂਦ ਆ ਗਈ। ਤੇ ਉਦੋਂ ਬਾਅਦ ਪਰਮੇ ਨੇ ਆਰਾਮ ਨਾਲ ਜਿਹੜੀ ਉਹ ਅਲਮਾਰੀ ਸੀ ਉਹ ਫਰੋਲੀ ਤੇ ਉੱਥੇ ਆਪਦੇ ਵਾਲਾ ਡੱਬਾ ਰੱਖਤਾ ਤੇ ਜਿਹੜਾ ਅਸਲੀ ਡੱਬਾ ਸੀ ਗਹਿਣੇ ਵਾਲਾ ਉਹ ਲੈ ਗਿਆ ਚੱਕ ਕੇ। ਤੇ ਜਦੋਂ ਦੂਜਾ ਦਿਨ ਚੜ੍ਹਿਆ, ਜਿਹੜਾ ਉਹ ਬੁੱਢਾ ਤਾਇਆ ਸੀ ਉਹ ਧਰਮੇ ਲਵੇ ਆਇਆ ਤੇ ਆ ਕੇ ਕਹਿੰਦਾ ਵੀ ਪੁੱਤ ਗਹਿਣੇ ਲਿਆ ਚੱਕ ਕੇ, ਵੀ ਅੱਜ ਤਾਂ ਤੇਰੀ ਭੈਣ ਦਾ ਵਿਆਹ ਹੀ ਆ ਦੇਖ। ਤੇ ਉਹ ਧਰਮੇ ਨੇ ਵੀ ਲਿਆ ਕੇ ਅਲਮਾਰੀ ਚੋਂ ਉਹ ਡੱਬਾ ਉਵੇਂ ਜਿਹੇ ਹੀ ਫੜਾਤਾ। ਤੇ ਜਦੋਂ ਉਹਨੇ ਡੱਬਾ ਖੋਲ੍ਹ ਕੇ ਦੇਖਿਆ, ਉਹ ਤਾਇਆ ਤਾਂ ਹੈਰਾਨ ਹੋ ਗਿਆ। ਜਦੋਂ ਦੇਖਿਆ ਡੱਬਾ ਖੋਲ੍ਹ ਕੇ, ਉਹ 'ਚ ਤਾਂ ਭਾਈ ਪੱਥਰ ਪਾਏ ਪਏ।
ਤਾਂ ਇਹ ਗੱਲ ਦੇਖ ਕੇ ਉਹ ਬੁੱਢਾ ਤਾਇਆ ਕਹਿੰਦਾ ਵੀ ਸੋਨੇ ਦੇ ਗਹਿਣੇ ਕਿੱਥੇ ਨੇ? ਗੱਲ ਸੁਣ ਕੇ ਉਹ ਧਰਮੇ ਨੇ ਤਾਂ ਭਾਈ ਮੱਥੇ ਤੇ ਮੁੜਕਾ ਆ ਗਿਆ ਤੇ ਉਹ ਘਬਰਾ ਗਿਆ ਇੱਕਦਮ ਹੀ, ਤੇ ਤਾਏ ਨੂੰ ਕਹਿਣ ਲੱਗਿਆ ਵੀ ਜਿਵੇਂ ਤੂੰ ਤਾਇਆ ਡੱਬਾ ਫੜਾ ਕੇ ਗਿਆ ਸੀ, ਮੈਂ ਤਾਂ ਉਵੇਂ ਚੱਕੀ ਅਲਮਾਰੀ 'ਚ ਰੱਖਤਾ ਸੀ, ਨਾ ਮੈਂ ਖੋਲ੍ਹ ਕੇ ਦੇਖਿਆ ਵੀ ਵਿੱਚ ਕੀ ਹੈ ਕੀ ਨਾ ਗਾ। ਤੇ ਇਹ ਗੱਲ ਸੁਣ ਕੇ ਭਾਈ ਜਿਹੜਾ ਬੁੱਢਾ ਤਾਇਆ ਸੀ ਉਹ ਤਾਂ ਉਲਟ ਹੋ ਗਿਆ ਕੰਮ। ਕਹਿੰਦਾ ਤੂੰ ਐਂ ਕਿਉਂ ਨਹੀਂ ਕਹਿੰਦਾ ਵੀ ਮੈਂ ਗਹਿਣੇ ਦੇਖ ਕੇ ਬੇਈਮਾਨ ਹੋ ਗਿਆ, ਵੀ ਮੇਰੀ ਨੀਤ ਖਰਾਬ ਹੋ ਗਈ, ਵੀ ਤੂੰ ਰਾਤੇ ਰਾਤ ਕਿਧਰੇ ਵੇਚ ਆਇਆ, ਵੀ ਮੈਨੂੰ ਤੇਰੇ ਤੇ ਇਹ ਉਮੀਦ ਨਹੀਂ ਸੀ, ਵੀ ਮੈਂ ਤੇ ਤੇਰੀ ਤਾਈ ਨੇ ਤਾਂ ਸਮਾਂ ਇਮਾਨਦਾਰੀ ਦੇਖ ਕੇ ਤੇਰੀ ਤਾਂ ਹੀ ਇਹ ਚੀਜ਼ ਕੀਤੀ ਸੀ ਵੀ ਉੱਥੇ ਚੋਰੀ ਦਾ ਖਤਰਾ ਨਹੀਂ ਹੈਗਾ, ਪਰ ਐਂ ਨਹੀਂ ਸੀ ਪਤਾ ਵੀ ਆਪ ਹੀ ਚੋਰ ਨੂੰ ਫੜਾਈ ਜਾਂਦਾ ਮੈਂ। ਉਹਨੇ ਬਥੇਰਾ ਕਿਹਾ ਭਾਈ ਵੀ ਤਾਇਆ ਮੇਰਾ ਵਿਸ਼ਵਾਸ ਕਰ ਵੀ ਮੈਂ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਮਰਨਾ ਮਨਜ਼ੂਰ ਕਰਦਾ। ਤੇ ਉਹ ਕਹਿੰਦਾ ਵੀ ਫਿਰ ਇਹ 'ਚ ਪੱਥਰ ਕਿਵੇਂ ਆ ਗਏ? ਤੇ ਇੰਨਾ ਮਾਮਲਾ ਉਲਝਿਆ ਭਾਈ, ਉਹ ਤਾਇਆ ਕਹਿੰਦਾ ਵੀ ਮੈਂ ਤਾਂ ਤੇਰੀ ਪੰਚਾਇਤ 'ਚ ਸ਼ਿਕਾਇਤ ਕਰਨ ਜਾਂਦਾ। ਤੇ ਥੋੜ੍ਹਾ ਜਿਹਾ ਟਾਈਮ ਗੁਜ਼ਰਿਆ, ਸੱਥ 'ਚ ਸਾਰੇ ਪਿੰਡ ਦਾ ਇਕੱਠ ਹੋ ਗਿਆ ਤੇ ਉੱਥੇ ਹੀ ਪਿੰਡ ਦਾ ਸਰਪੰਚ ਤੇ ਹੋਰ ਜਿਹੜੇ ਮੈਂਬਰ ਪੰਚਾਇਤ ਵਾਲੇ ਸੀ ਸਾਰੇ ਇਕੱਠੇ ਹੋ ਗਏ। ਤੇ ਸਾਹਮਣੇ ਜਿਹੜਾ ਉਹਦਾ ਦੋਸਤ ਪਰਮਾ, ਸੁਖੀਆ ਚਾਚਾ, ਹੋਰ ਸਾਰੇ ਪਿੰਡ ਦੇ ਲੋਕ ਖੜ੍ਹੇ ਸੀਗੇ। ਜਿਹੜਾ ਉਹ ਪਰਮਾ ਸੀ ਉਹ ਤਾਂ ਬਾਹਲਾ ਖੁਸ਼ ਸੀ ਅੰਦਰੋਂ, ਕਿਉਂ ਹਰੇਕ ਬੰਦਾ ਪਿੰਡ ਦਾ ਉਹਨੂੰ ਧਰਮੇ ਨੂੰ ਕੋਸੀ ਜਾਂਦਾ ਸੀ ਵੀ ਕਿਹਾ ਜਿਹਾ ਬੇਈਮਾਨ ਬੰਦਾ ਨਿਕਲਿਆ, ਵੀ ਸਾਰੇ ਪਿੰਡ 'ਚੋਂ ਐਂ ਕਹਿੰਦੇ ਸੀ ਵੀ ਸੱਚਾ ਸੁੱਚਾ ਬੰਦਾ ਹੈ। ਇੰਨੇ ਨੂੰ ਸਰਪੰਚ ਬੋਲਿਆ, ਕਹਿੰਦਾ ਧਰਮਿਆ ਇਹ ਆ ਤੇਰੀ ਮਿਹਨਤ, ਲੋਕਾਂ ਦੇ ਅੱਖੀਂ ਘੱਟਾ ਪਾ ਕੇ ਤੂੰ ਕਿੱਧਰੋਂ ਕਿੱਧਰ ਕਮਾਈਆਂ ਕਰੀ ਜਾਂਦਾ ਤੇ ਅਸੀਂ ਤੈਨੂੰ ਐਂ ਕਹਿੰਦੇ ਆ ਵੀ ਏਦੂੰ ਸਾਊ ਬੰਦਾ ਨਹੀਂ ਕੋਈ, ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਐ, ਆਪਦੇ ਪਿੰਡ 'ਚ ਹੀ ਚੋਰੀ ਕਰ ਲਈ, ਤੇ ਚੋਰੀ ਵੀ ਕਿਹਦੀ ਕੀਤੀ ਐ, ਜਿਨ੍ਹਾਂ ਦੀ ਧੀ ਦਾ ਵਿਆਹ ਤੇ ਬਿਰਧ ਮਾਂ ਪਿਓ ਨੇ। ਇੰਨੇ ਨੂੰ ਭਾਈ ਵਿੱਚ ਹੀ ਉਹ ਪਰਮਾ ਬੋਲਿਆ, ਕਹਿੰਦਾ ਹੁਣ ਦੇਖ ਲਿਆ ਇਹਨੂੰ ਕਿਹਾ ਜਿਹਾ ਬੰਦਾ ਇਹ, ਐਵੇਂ ਸਿਰ ਤੇ ਚੜਾਈ ਫਿਰਦੇ ਸੀਗੇ। ਨਾਲ ਹੀ ਉਹ ਸੁਖੀਆ ਚਾਚਾ ਸੀ ਜਿਹੜਾ, ਉਹ ਬੋਲਿਆ, ਕਹਿੰਦਾ ਪੁੱਤ ਇਹੀ ਜਿਹੀ ਉਮੀਦ ਨਹੀਂ ਸੀ ਤੇਥੋਂ, ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੀ ਸੋਚਿਆ। ਜਦੋਂ ਇੰਝੀਆਂ ਜਿਹੀਆਂ ਗੱਲਾਂ ਵਿੱਚ ਹੀ ਹੋਈ ਜਾਂਦੀਆਂ ਨੇ, ਪੰਜ ਚਾਰ ਬਾਹਲੇ ਗੁੱਸੇ ਵਾਲੇ ਪਿੰਡ ਦੇ ਜਿਹੜੇ ਬੰਦੇ ਸੀ ਉਹਨਾਂ ਤਾਂ ਫੜ ਕੇ ਭਾਈ ਉਹ ਧਰਮੇ ਨੂੰ ਕੁੱਟਿਆ। ਤੇ ਉੱਥੇ ਉਹਦੀ ਮਾਂ ਖੜੀ ਸੀ ਧਰਮੇ ਦੀ, ਉਹ ਕਹਿੰਦੀ ਪੁੱਤ ਕੀ ਕਮੀ ਰਹਿ ਗਈ ਸੀ ਮੇਰੇ ਪਾਲਣ ਪੋਸ਼ਣ 'ਚ, ਵੀ ਤੂੰ ਤਾਂ ਜਮੀ ਨੱਕ ਵਢਾਤਾ ਪਿੰਡ 'ਚ ਮੇਰਾ। ਤੇ ਉਹ ਧਰਮਾ ਭਾਈ ਅੱਖਾਂ ਭਰ ਕੇ ਆਪਦੀ ਮਾਂ ਨੂੰ ਕਹਿੰਦਾ ਵੀ ਮਾਂ ਮੈਂ ਨਹੀਂ ਚੋਰੀ ਕੀਤੀ ਹੈਗੀ। ਉਹਦੀ ਗੱਲ ਤੇ ਕਿਸੇ ਨੇ ਯਕੀਨ ਨਾ ਕੀਤਾ। ਤੇ ਇੰਨੇ ਨੂੰ ਜਿਹੜੀ ਭਾਈ ਉਹ ਗਹਿਣੇ ਵਾਲੇ ਤਾਏ ਦੀ ਘਰ ਵਾਲੀ, ਉਹਨਾਂ ਦੀ ਤਾਈ ਸੀ, ਉਹ ਆਈ ਭੱਜੀ ਭੱਜੀ ਤੇ ਆ ਕੇ ਉਹ ਤਾਏ ਨੂੰ ਕਹਿੰਦੀ ਵੀ ਤੁਸੀਂ ਧਰਮੇ ਨੂੰ ਕਿਉਂ ਕੁੱਟੀ ਜਾਂਦੇ ਹੋ? ਤਾਂ ਉਹ ਤਾਇਆ ਕਹਿੰਦਾ ਵੀ ਜਿਹੜੇ ਆਪਣੇ ਗਹਿਣੇ ਸੀ ਉਹ ਇਹਨੇ ਚੋਰੀਓਂ ਵੇਚਤੇ। ਤਾਂ ਉਹ ਤਾਈ ਕਹਿੰਦੀ ਐ ਵੀ ਉਹ ਗਹਿਣੇ ਵੇਚ ਕੇ ਤਾਂ ਇਹਨੂੰ ਵਿਚਾਰੇ ਨੂੰ ਦਸ ਵੀਹ ਰੁਪਈਏ ਵੀ ਨਹੀਂ ਮਿਲੇ ਹੋਣੇ। ਤਾਂ ਇਹ ਗੱਲ ਸੁਣ ਕੇ ਉਹ ਤਾਇਆ ਕਹਿੰਦਾ ਵੀ ਐਂ ਕਿਵੇਂ ਹੋ ਸਕਦਾ ਹੈ ਵੀ ਐਡੇ ਮਹਿੰਗੇ ਗਹਿਣੇ ਸੀ। ਤਾਂ ਉਹ ਤਾਈ ਕਹਿੰਦੀ ਵੀ ਉਹ ਅਸਲੀ ਟੂਮਾਂ ਨਹੀਂ ਸੀ ਹੈਗੀਆਂ, ਵੀ ਉਹ ਤਾਂ ਊਂ ਸੀਗੀਆਂ ਨਕਲੀ। ਤਾਂ ਉਹ ਤਾਇਆ ਕਹਿੰਦਾ ਵੀ ਘਰੋਂ ਤਾਂ ਲਿਆਇਆ ਸੀ ਮੈਂ ਚੱਕ ਕੇ। ਤਾਂ ਉਹ ਦੱਸਣ ਲੱਗੀ, ਕਹਿੰਦੀ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜਿਹੜਾ ਤਾਂ ਲਾਲ ਕੱਪੜੇ ਵਾਲਾ ਡੱਬਾ ਹੈ ਉਹ 'ਚ ਤਾਂ ਨਕਲੀ ਟੂਮਾਂ ਨੇ, ਤੇ ਜਿਹੜਾ ਨੀਲਾ ਡੱਬਾ ਹੈ ਉਹ 'ਚ ਅਸਲੀ ਸਿਉਣੇ ਦੀਆਂ ਨੇ। ਵੀ ਮੈਨੂੰ ਐ ਸੀ ਪਤਾ ਲੱਗ ਗਿਆ, ਮੈਂ ਵੀ ਨਹੀਂ ਦੇਖਿਆ, ਵੀ ਤੂੰ ਤਾਂ ਲਾਲ ਜਿਹੜਾ ਡੱਬਾ ਸੀ ਉਹ ਚੱਕ ਕੇ ਧਰਮੇ ਨੂੰ ਫੜਾਤਾ। ਕਹਿੰਦੀ ਹੁਣ ਜਦੋਂ ਮੈਂ ਸੰਦੂਕ ਖੋਲ੍ਹਿਆ ਮੈਂ ਤਾਂ ਉਦੋਂ ਦੇਖਿਆ, ਤੇ ਨਾਲੇ ਤੁਸੀਂ ਆਹ ਮੁੰਡੇ ਨੂੰ ਨਾ ਕੁੱਟੋ, ਵੀ ਆਪਾਂ ਕਿਹੜਾ ਜਾਣਦੇ ਨਹੀਂ ਇਹਨੂੰ, ਇੰਨੇ ਟਾਈਮ ਦਾ ਦੇਖਦੇ ਆ ਇਹਨੂੰ ਛੋਟੇ ਹੁੰਦੇ ਤੋਂ, ਇਹ ਇਹੋ ਜਿਹਾ ਕੰਮ ਕਿੱਥੇ ਕਰੂਗਾ ਚੋਰੀ ਚਕਾਰੀ ਵਾਲਾ, ਵੀ ਵੀਹ ਬਾਈ ਸਾਲ ਦੀ ਇਹਦੀ ਇਮਾਨਦਾਰੀ, ਐਡੀ ਕੁ ਗੱਲ ਪਿੱਛੇ ਨਾ ਰੋਲੋ ਤੁਸੀਂ। ਐਂ ਭਾਈ ਹਾਲੇ ਉਹ ਗੱਲ ਕਰੀ ਹੋਈ ਜਾਂਦੀ ਸੀ ਤਾਈ, ਇੰਨੇ ਨੂੰ ਉੱਥੇ ਉਹ ਸਾਹੂਕਾਰ ਆ ਗਿਆ ਤੇ ਉਹ ਤਾਂ ਭਾਈ ਗੁੱਸੇ 'ਚ ਅੱਗ ਵਾਂਗੂ ਬਲੇ ਤੇ ਨਾਲ ਉਹਦੇ ਪੰਜ ਚਾਰ ਡਾਂਗਾਂ ਵਾਲੇ, ਤੇ ਕੋਈ ਗੱਲ ਨਾ ਸੁਣੀ। ਉੱਥੇ ਜਦੋਂ ਉਹਨਾਂ ਨੇ ਪਰਮਾ ਦੇਖ ਲਿਆ, ਪਹਿਲਾਂ ਤਾਂ ਉਹਦੀ ਤਿਉੜੀ ਪੱਟੀ। ਇੰਨੇ ਨੂੰ ਉੱਥੇ ਸਰਪੰਚ ਸੀ, ਹੋਰ ਪੰਚਾਇਤ ਸੀ, ਉਹਨਾਂ ਨੇ ਛੁਡਾਇਆ ਪਰਮੇ ਨੂੰ। ਤੇ ਛੁਡਾ ਕੇ ਸਰਪੰਚ ਕਹਿੰਦਾ ਸਾਹੂਕਾਰ ਨੂੰ ਵੀ ਮੈਨੂੰ ਗੱਲ ਤਾਂ ਦੱਸ ਵੀ ਕੀ ਹੋ ਗਈ, ਵੀ ਆ ਕੇ ਤੁਸੀਂ ਸਿੱਧਾ ਮੁੰਡੇ ਨੂੰ ਸਿੱਟ ਲਿਆ। ਤਾਂ ਉਹ ਕਹਿੰਦਾ ਵੀ ਇਹਨੂੰ ਦੋ ਦਿਨ ਦਿੱਤੇ ਸੀ ਪੈਸੇ ਮੋੜਨ ਨੂੰ, ਵੀ ਪੈਸੇ ਤਾਂ ਕੀ ਮੋੜਨੇ ਸੀ, ਉੱਤੋਂ ਸਾਨੂੰ ਪਾਗਲ ਬਣਾਇਆ ਆ। ਤੇ ਦਿਖਾ ਕੇ ਹੱਥ 'ਚ ਕਹਿੰਦਾ ਸਿਉਣੇ ਦੀਆਂ ਕਹਿ ਕੇ ਸਾਰੀਆਂ ਨਕਲੀ ਡੂਮਾਂ ਦੇ ਕੇ ਆਇਆ ਇਹ। ਜਦੋਂ ਭਾਈ ਸਾਰੇ ਪਿੰਡ ਨੇ ਤੇ ਪੰਚਾਇਤ ਵਾਲਿਆਂ ਨੇ ਡੂਮਾਂ ਦੇਖੀਆਂ ਤਾਂ ਉਹ ਪਰਮੇ ਦੀ ਤਾਂ ਸਾਰੀ ਪੋਲ ਖੁੱਲ੍ਹ ਗਈ। ਸਾਰੇ ਲੋਕ ਸਮਝ ਗਏ ਵੀ ਜਿਹੜੀ ਚੋਰੀ ਆ ਇਹ ਪਰਮੇ ਨੇ ਕੀਤੀ ਹੈ। ਇੰਨੇ ਨੂੰ ਭਾਈ ਉਹ ਧਰਮੇ ਦੀ ਮਾਂ ਬੋਲੀ, ਕਹਿੰਦੀ ਕੱਲ੍ਹ ਇਹ ਦੁਪਹਿਰੇ ਆਇਆ ਸੀ ਢਹਿ ਜਣਾ ਤੇ ਨਾਲ ਇਹ ਲੱਡੂ ਲੈ ਕੇ ਆਇਆ, ਜਦੋਂ ਮੈਂ ਲੱਡੂ ਖਾ ਲਿਆ ਮੈਨੂੰ ਤਾਂ ਉਦੋਂ ਬਾਅਦ ਸੁਰਤ ਹੀ ਨਹੀਂ ਹੈਗੀ, ਹੁਣ ਵੀ ਝੋਲੀ ਝੋਲੀ ਜਿਹੀ ਹੋਈ ਫਿਰਦੀ ਆਂ ਤੇ ਹੁਣ ਵੀ ਸਿਰ ਦੁਖੀ ਜਾਂਦਾ ਹੈ, ਮੈਨੂੰ ਕੁਛ ਪਾ ਕੇ ਦੇ ਗਿਆ ਮਰ ਜਾਣਾ ਇਹ। ਉਹ ਕਹਿੰਦੇ ਹੁੰਦੇ ਆ ਵੀ ਚੋਰ ਦੇ ਪੈਰ ਨਹੀਂ ਹੁੰਦੇ। ਜਦੋਂ ਉਹਨੇ ਦੇਖ ਲਿਆ ਵੀ ਗੱਲ ਤਾਂ ਸਾਰੀ ਹੋਈ ਖੁੱਲ੍ਹ ਗਈ, ਉਹ ਤਾਂ ਭਾਈ ਧਰਮੇ ਦੇ ਪੈਰੀਂ ਡਿੱਗ ਪਿਆ, ਕਹਿੰਦਾ ਮੈਨੂੰ ਤਾਂ ਮਾਫ ਕਰ ਦੇ। ਤਾਂ ਸਾਰੇ ਪਿੰਡ ਵਾਲੇ ਉਹ 'ਤੇ ਥੂ ਥੂ ਕਰਨ, ਕਹਿੰਦੇ ਤੂੰ ਤਾਂ ਸਾਰੇ ਪਿੰਡ ਤੇ ਕਲੰਕ ਹੈ, ਵੀ ਜਿਹੜਾ ਬੰਦਾ ਤੇਰੇ ਸਭ ਤੋਂ ਨੇੜੇ ਸੀ, ਤੈਨੂੰ ਚੰਗਾ ਦੋਸਤ ਮੰਨਦਾ ਸੀ, ਵੀ ਤੂੰ ਉਸੇ ਦੇ ਘਰੇ ਚੋਰੀ ਕਰਕੇ ਉਸੇ ਨੂੰ ਫਸਾਤਾ ਸੀ, ਤੇ ਐਡੇ ਦੇਵਤੇ ਬੰਦੇ ਨੂੰ ਸਾਰੇ ਪਿੰਡ ਵਾਲਿਆਂ ਨੇ ਗਾਲਾਂ ਦਿੱਤੀਆਂ ਤੇ ਨਾਲੇ ਵਿਚਾਰੇ ਨੂੰ ਕੁੱਟਿਆ। ਤੇ ਪਿੰਡ ਵਾਲੇ ਵੀ ਉਹ ਤੋਂ ਭਈ ਧਰਮੇ ਤੋਂ ਮਾਫੀ ਮੰਗਣ, ਇੰਨੇ ਨੂੰ ਐਂ ਪਤਾ ਲੱਗਿਆ ਵੀ ਜਿਹੜਾ ਪਰਮਾ ਸੀ ਦੁਬਾਰੇ ਲੋਕਾਂ ਨੇ ਫੇਰ ਸਿੱਟ ਲਿਆ ਉਹ। ਤਾਂ ਉਹ ਧਰਮੇ ਨੇ ਭਾਈ ਸਾਰਿਆਂ ਮੂਹਰੇ ਹੱਥ ਜੋੜ ਕੇ ਉਹਨੂੰ ਛਡਾਇਆ, ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਮੇਰਾ ਇਹ ਦੋਸਤ ਹੈ ਤੇ ਹਾਲੇ ਵੀ ਮੈਨੂੰ ਆਸ ਹੈ ਵੀ ਇਹ ਸੁਧਰ ਜੂਗਾ। ਤਾਂ ਭਾਈ ਪਿੰਡ ਵਾਲਿਆਂ ਨੇ ਛੱਡਤਾ। ਤੇ ਉੱਥੇ ਉਹ ਪਰਮਾ ਦੁਬਾਰੇ ਉਹਦੇ ਹੱਥ ਜੋੜ ਕੇ ਕਹਿਣ ਲੱਗਿਆ, ਕਹਿੰਦਾ ਤੂੰ ਸੱਚੀਓ ਦੇਵਤਾ ਬੰਦਾ ਹੈ, ਮੈਂ ਤੇਰੀ ਕਿੱਡੀ ਬੇਇੱਜ਼ਤੀ ਕਰਾਉਣ ਚੱਲਿਆ ਸੀ ਤੇ ਤੂੰ ਮੈਨੂੰ ਹਾਲੇ ਵੀ ਬਚਾ ਲਿਆ, ਵੀ ਹੁਣ ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਤੇ ਉਦੋਂ ਬਾਅਦ ਉਹ ਕਹਿੰਦਾ ਵੀ ਦੇਖ, ਤੂੰ ਮੇਰੇ ਨਾਲ ਵਾਅਦਾ ਕਰ ਵੀ ਇਹ ਤੋਂ ਬਾਅਦ ਕਦੇ ਮੇਰਾ ਯਕੀਨ ਨਹੀਂ ਤੋੜੇਗਾ ਤੇ ਬਰਾਬਰ ਕੱਲ੍ਹ ਨੂੰ ਤੇਰੇ ਵਾਲੇ ਖੇਤ 'ਚ ਮੈਨੂੰ ਤੜਕੇ ਉੱਥੇ ਖੇਤ ਕੰਮ ਕਰਦਾ ਦੇਖਣਾ ਚਾਹੀਦਾ ਤੂੰ। ਤੇ ਉਹੀ ਗੱਲ ਭਈ, ਜਦੋਂ ਨੂੰ ਜਾ ਕੇ ਧਰਮੇ ਨੇ ਦੇਖਿਆ ਤਾਂ ਉਹ ਪਹਿਲਾਂ ਖੇਤਾਂ 'ਚ ਕੰਮ ਕਰੀ ਜਾਵੇ ਤੇ ਇਹ ਚੀਜ਼ ਦੇਖ ਕੇ ਉਹਨੂੰ ਬਹੁਤ ਖੁਸ਼ੀ ਹੋਈ ਤੇ ਸੁਖੀਏ ਚਾਚੇ ਨੇ ਵੀ ਉਹਦਾ ਧੰਨਵਾਦ ਕੀਤਾ ਤੇ ਹੌਲੀ ਹੌਲੀ ਉਹ ਮੁੰਡਾ ਦੁਬਾਰੇ ਲੀਹ 'ਤੇ ਆ ਗਿਆ। ਤੇ ਕਹਿਣ ਦੀ ਗੱਲ ਇਹ ਆ ਭਈ, ਕਹਿੰਦੇ ਹੁੰਦੇ ਨੇ ਮਾੜੀ ਸੰਗਤ ਵਿਗਾੜ ਦਿੰਦੀ ਹੈ। ਤੇ ਇਹ ਇੱਕ ਗੱਲ ਇਹ ਹੈ ਵੀ ਜੇ ਕਈ ਮਾੜਿਆਂ 'ਚ ਇੱਕ ਬੰਦਾ ਚੰਗਾ ਵੀ ਹੋਵੇ, ਕਈ ਵਾਰੀ ਆਪਦਾ ਰੰਗ ਉਹ ਵੀ ਚਾੜ੍ਹ ਲੈਂਦਾ ਹੈ। ਬਸ ਬੰਦੇ ਦਾ ਪ੍ਰਭਾਵ ਹੀ ਇਹੋ ਜਿਹਾ ਹੋਣਾ ਚਾਹੀਦਾ ਹੈ। ਕਿੰਨੇ ਗੁਰੂ ਪੀਰ ਇਹੋ ਜਿਹੇ ਹੋਏ ਨੇ ਜਿਨ੍ਹਾਂ ਨੇ ਸਾਰੀ ਦੁਨੀਆ ਬਦਲ ਕੇ ਰੱਖਤੀ ਸੀ। ਤਾਂ ਇਹੀ ਗੱਲ ਹੈ ਵੀ ਹਮੇਸ਼ਾ ਮਾੜੇ ਚੰਗੇ ਨੂੰ ਪੱਟਦੇ ਨਹੀਂ ਹੁੰਦੇ, ਸਮਾਂ ਕਈ ਵਾਰੀ ਚੰਗਾ ਮਾੜੇ ਨੂੰ ਸੁਧਾਰ ਵੀ ਲੈਂਦਾ ਹੈ। ਬਸ ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਚੰਗਾ ਵੀ ਇੰਨਾ ਕੁ ਹੋਣਾ ਚਾਹੀਦਾ ਬੰਦਾ ਵੀ ਕੋਈ ਈਰਖਾ ਕ੍ਰੋਧ ਨਾ ਕਰੇ। ਜਿਵੇਂ ਉਹ ਧਰਮੇ ਨੇ ਪਰਮੇ ਤੋਂ ਬਦਲਾ ਲੈਣ ਦੀ ਨਹੀਂ ਸੋਚੀ, ਸਮਾਂ ਉਹਨੂੰ ਸੁਧਾਰਨ ਦੀ ਸੋਚੀ। ਤੇ ਕਹਾਣੀ ਭਾਈ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਹ ਗੱਲ ਤਾਂ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ। ਅਸੀਂ ਕਮੈਂਟ ਕੱਲਾ ਕੱਲਾ ਉਡੀਕਦੇ ਹੁੰਦੇ ਹਾਂ। ਧੰਨਵਾਦ ਭਾਈ ਸਾਰਿਆਂ ਦਾ।